ਆਉਂਦੀਆਂ ਲੋਕ ਸਭਾ ਚੋਣਾਂ ਲਈ ਇਨੀ ਦਿਨੀ ਪ੍ਰਸ਼ਾਸਨ ਤਿਆਰੀਆਂ ਵਿੱਚ ਰੁੱਝਿਆ ਹੋਇਆ ਏ। ਪੇਸ਼ ਹੈ ਬਠਿੰਡਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਚੋਣ ਤਿਆਰੀਆਂ ਦੀ ਇੱਕ ਰਿਪੋਰਟ।
ਹਰਿਆਣਾ ਸੂਬੇ ਨਾਲ ਆਪਣੀ ਸਰਹੱਦ ਸਾਂਝੀ ਕਰਨ ਵਾਲਾ ਮਾਲਵਾ ਖੇਤਰ ਦਾ ਬਠਿੰਡਾ ਲੋਕ ਸਭਾ ਹਲਕਾ ਪੰਜਾਬ ਦੀ ਸਿਆਸਤ ਵਿੱਚ ਇੱਕ ਅਹਿਮ ਮੁਕਾਮ ਰੱਖਦਾ ਹੈ। ਇਸ ਪਾਰਲੀਮਾਨੀ ਹਲਕੇ ਅੰਦਰ 9 ਵਿਧਾਨ ਸਭਾ ਹਲਕੇ ਪੈਂਦੇ ਨੇ, ਜਿਨ੍ਹਾਂ ਵਿੱਚ ਬਠਿੰਡਾ ਸ਼ਹਿਰੀ, ਬਠਿੰਡਾ ਦਿਹਾਤੀ, ਰਾਮਪੁਰਾ ਫੁੱਲ, ਭੁੱਚੋ ਮੰਡੀ, ਤਲਵੰਡੀ ਸਾਬੋ, ਮਾਨਸਾ, ਬੁਢਲਾਡਾ, ਸਰਦੂਲਗੜ੍ਹ ਅਤੇ ਮੌੜ ਸ਼ਾਮਲ ਨੇ। ਬਠਿੰਡਾ ਲੋਕ ਸਭਾ ਹਲਕੇ ਵਿੱਚ ਇਸ ਸਮੇਂ 16,48,866 ਵੋਟਰ ਨੇ, ਜਿਨ੍ਹਾਂ ਵਿੱਚ 8,68,959 ਮਰਦ, 7,79,873 ਮਹਿਲਾ ਵੋਟਰਾਂ ਤੋਂ ਇਲਾਵਾ 34 ਟਰਾਂਸਜੈਂਡਰ ਵੋਟਰ ਵੀ ਸ਼ਾਮਲ ਨੇ। ਜਿੱਥੇ ਇਸ ਸਮੇਂ ਆਉਂਦੀਆਂ ਲੋਕ ਸਭਾ ਚੋਣਾਂ ਲਈ ਪਾਰਾ ਚੜ੍ਹਿਆ ਹੋਇਆ ਹੈ, ਉੱਥੇ ਪ੍ਰਸ਼ਾਸਨਿਕ ਪੱਧਰ ਤੇ ਚੋਣਾਂ ਦੀਆਂ ਤਿਆਰੀਆਂ ਵੀ ਤੇਜ਼ੀ ਨਾਲ ਚੱਲ ਰਹੀਆਂ ਨੇ। ਬਠਿੰਡਾ ਦੇ ਜ਼ਿਲ੍ਹਾ ਚੋਣ ਅਧਿਕਾਰੀ ਕਮ ਡਿਪਟੀ ਕਮਿਸ਼ਨਰ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਵੋਟਰਾਂ ਨੂੰ ਜਾਗਰੂਕ ਕਰਨ ਲਈ ਵੱਡੇ ਪੱਧਰ ਤੇ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਵਾਰ 18 ਤੋਂ 19 ਸਾਲ ਦੇ ਵੋਟਰਾਂ ਦੀ ਗਿਣਤੀ ਵਧੀ ਹੈ।
ਬਠਿੰਡਾ ਪਾਰਲੀਮੈਂਟਰੀ ਕੰਸਟੀਟੂਐਂਸੀ 'ਚ ਜੀ 9 ਹਲਕੇ ਪੈਂਦੇ ਨੇ। ਉਹਨਾਂ 9 ਹਲਕਿਆਂ ਦੇ ਵਿੱਚ 1814 ਸਾਡੇ ਪੋਲਿੰਗ ਬੂਥ ਬਣੇ ਨੇ ਤੇ ਤਕਰੀਬਨ 16,46,544 ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਜਿਹੜੇ ਰਜਿਸਟਰਡ ਵੋਟਰ ਹੈਗੇ ਨੇ। ਤੇ ਇਹਨਾਂ ਵੋਟਰਾਂ ਚੋਂ ਸਭ ਤੋਂ ਬੜੀ ਵਧੀਆ ਗੱਲ ਕੀ ਹੈ ਕਿ ਜਿਹੜੇ ਫਸਟ ਟਾਈਮ ਵੋਟਰਸ ਨੇ, 18 ਤੋਂ 19 ਸਾਲ ਦੀ ਏਜ ਦਾ ਜਿਹੜਾ ਵੋਟਰ ਹੈ, ਉਹ ਇਸ ਵਾਰੀ ਬਹੁਤ ਉੱਚ ਇਜ਼ਾਫਾ ਹੋਇਆ ਹੈ। 37,840 ਵੋਟਰ ਇਦਾਂ ਦੇ ਹੈਗੇ ਆ ਸਾਡੇ ਕੋਲ ਜਿਹੜੇ ਫਸਟ ਟਾਈਮ ਇਸ ਵਾਰੀ ਆਪਦਾ 1 ਜੂਨ ਨੂੰ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰਨਗੇ।
ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਕੁੱਲ 1814 ਪੋਲਿੰਗ ਸਟੇਸ਼ਨਾਂ ਤੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸਰਹੱਦੀ ਇਲਾਕਾ ਹੋਣ ਕਰਕੇ ਨਾਕੇ ਵੀ ਲਗਾਏ ਜਾ ਰਹੇ ਨੇ ਤਾਂ ਜੋ ਸੰਵੇਦਨਸ਼ੀਲ ਪੋਲਿੰਗ ਸਟੇਸ਼ਨਾਂ ਤੇ ਸ਼ਾਂਤਮਈ ਚੋਣ ਅਮਲ ਨੂੰ ਯਕੀਨੀ ਬਣਾਇਆ ਜਾ ਸਕੇ।
1814 ਜਿਹੜੇ ਸਾਡੇ ਕੋਲ ਪੋਲਿੰਗ ਸਟੇਸ਼ਨ ਹੈਗੇ ਨੇ, ਸਾਰਿਆਂ ਦੇ ਉੱਤੇ ਸਾਡੇ ਕੋਲ ਪੁਖਤਾ ਸੁਰੱਖਿਆ ਦੇ ਪ੍ਰਬੰਧ ਰਹਿਣਗੇ। ਉਸ ਤੋਂ ਇਲਾਵਾ ਕਿਉਂਕਿ ਬੀਇੰਗ ਅ ਬਾਰਡਰਿੰਗ ਡਿਸਟ੍ਰਿਕਟ, ਜਿਹੜੇ ਸਾਡਾ ਇੰਟਰ ਸਟੇਟ ਨਾਕਾ ਜਿੱਥੇ ਨੇ ਉਹ ਆਪਰੇਸ਼ਨਲਾਈਜ਼ ਕੀਤੇ ਹੋਏ ਨੇ, ਉਹਦੀ ਸੀਸੀਟੀਵੀ ਦੀ ਲਾਈਵ ਜਿਹੜੀ ਫੀਡ ਹੈ ਉਹ ਇੱਥੇ ਸਾਡੇ ਕੋਲ ਸਾਡੇ ਕੰਟਰੋਲ ਰੂਮ ਦੇ ਉੱਤੇ ਆਂਦੀ ਹੈ ਤੇ ਸਾਡੀਆਂ ਫਲਾਈਂਗ ਸਕੁਐਡ ਟੀਮ, ਸਾਡੀਆਂ ਐਸਐਸਟੀ ਟੀਮ, ਉਹ ਸਾਰੀਆਂ ਆਪਰੇਸ਼ਨਲਾਈਜ਼ ਹੋਣਗੀਆਂ ਅਕੋਰਡਿੰਗਲੀ ਤੇ ਜਿੱਥੇ ਜਿੱਥੇ ਹੈਗੀ ਹੈ ਸਾਡੀ ਰਿਕਵਰੀਜ਼ ਜਿਹੜੀਆਂ ਨੇ ਉਹ ਕਰ ਰਹੇ ਨੇ।
ਬਠਿੰਡਾ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਅੰਮ੍ਰਿਤਪਾਲ ਸਿੰਘ ਦੀ ਰਿਪੋਰਟ।